ਤੁਸੀਂ ਹਰ ਰੋਜ਼ ਵੇਖੋ ਮੁੱਖ ਮੰਤਰੀ ਨੇ ਉਹਨੇ ਕਿਹਦਾ ਸਹਾਇਤਾ ਕੇਂਦਰ ਵੀ ਖੋਲ ਦਿੱਤਾ ਤੇ ਤੁਸੀਂ ਇੱਕ ਪਾਇਦ ਪਾਓਗੇ ਹਰ ਜ਼ਿਲ੍ਹੇ ਚ ਮੁੱਖ ਮੰਤਰੀ ਸਹਾਇਤਾ ਕੇਂਦਰ ਹੋਏਗਾ ਜਾਂ ਕੰਪਲੇਂਟ ਸੈਂਟਰ ਜਦੂ ਵੀ ਇਹਨਾਂ ਨੂੰ ਫਿਰ ਮੇਰੇ ਦਫ਼ਤਰ ਚ ਆਏਗੀ ਉਤੋਂ ਫਿਰ ਤੁਹਾਨੂੰ ਕਾਲ ਆਏਗੀ ਫਿਰ ਉਹ ਕਾਲ ਤੋਂ ਬਾਅਦ ਤੁਹਾਨੂੰ ਦੱਸਿਆ ਜਾਏਗਾ ਕਿੱਥੇ ਜਾਓਗੇ ਉਹਨੇ ਦਿਨ ਤੱਕ ਇਨਸਾਫ ਕਿੱਥੇ ਮਿਲੇਗਾ ਸਭ ਮਾਨਦਾਨ ਵੱਡੋ ਹੁਣ ਛੀ ਤੋਂ ਲੈ ਕੇ ਜੇ ਤਾਰੇਦਾਰ ਤੋਂ ਲੈ ਕੇ ਪਹਾੜਾ ਤੋਂ ਲੈ ਕੇ ਸਾਰੇ ਕਿਤੇ ਕਪਾੜੇ ਨੇ ਕੋਈ ਬਦਲਾਅ ਦੇ ਵਿੱਚ ਤੁਸੀਂ ਜੀ ਵੇਖੋ ਕਿ ਹੋਰ ਕੀ ਕੀ ਆਉਂਦਾ ਹਜੇ ਵੇਟ ਕਰੋ ਬਹੁਤ ਕੁਛ ਹੋਏਗਾ ਜੀ ਜਾਣੇ ਕਿ ਬਦਲਾਅ ਦੇ ਵਿੱਚ ਵੀ ਕਿਹਾ ਸੀ ਕਿ ਜਿਸ ਥਾਣੇ ਤੋਂ ਕੋਈ ਨਸ਼ਾ ਫੜਿਆ ਜਾਏਗਾ ਉਥੋਂ ਦੇ ਐਸਐਸਪੀ ਨੂੰ ਕੀਤਾ ਜਾਏਗਾ ਸਸਪੈਂਡ ਕਰ ਦਿੱਤਾ ਜਾਏਗਾ ਕਿ ਤੁਸੀਂ ਹਰ ਰੋਜ਼ ਵੇਖੋ ਮੁੱਖ ਮੰਤਰੀ ਨੇ ਉਹਨੇ ਇੱਕ ਸਹਾਇਤਾ ਕੇਂਦਰ ਵੀ ਖੋਲ ਦਿੱਤਾ ਕਿ ਤੁਸੀਂ ਸਹਾਈਤ ਪਾਓਗੇ ਹਰ ਜ਼ਿਲ੍ਹੇ 'ਚ ਮੁੱਖ ਮੰਤਰੀ ਸਹਾਇਤਾ ਕੇਂਦਰ ਹੋਏਗਾ ਜਾਂ ਕੰਪਲੇਂਟ ਸੈਂਟਰ ਜਾਂ ਜੂਬ ਜਿੰਦੋਂ ਫਿਰ ਮੇਰੇ ਦਫ਼ਤਰ 'ਚ ਆਏਗੀ ਉਦੋਂ ਫਿਰ ਤੁਹਾਨੂੰ ਕਾਲ ਆਏਗੀ ਫਿਰ ਉਹ ਕਾਲ ਤੋਂ ਬਾਅਦ ਤੁਹਾਨੂੰ ਦੱਸਿਆ ਜਾਏਗਾ ਕਿੱਥੇ ਜਾਓਗੇ ਉਹਨੇ ਦਿਨ ਤੱਕ ਇਨਸਾਫ ਕਿੱਥੇ ਮਿਲੇਗਾ ਇਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਨੇ ਉਹ ਮੇਰੇ ਖਲੋਕਾਂ ਨੂੰ ਉਜਾਣਾ ਚਾਹੁੰਦੇ ਨੇ ਕਿ 72 ਮਹੀਨਿਆਂ ਦੇ ਵਿੱਚ ਜੋ ਕੁਝ ਕੀਤਾ ਤੇ ਉਹ ਪੰਜਾਬ ਦੇ ਲੋਕਾਂ ਨੂੰ ਪਤਾ ਔਰ ਜਿਹੜਾ ਇਹ ਮੁੱਖ ਮੰਤਰੀ ਕਹਵੇ ਕਿ ਮੈਂ ਉੱਥੇ ਜਾ ਕੇ ਜਲੰਧਰ ਦੇ ਵਿੱਚ ਆਪਣਾ ਉਥੇ ਘਰ ਲੈ ਲਗਾ ਉਥੋਂ ਦਾ ਸਰਕਾਰ ਚਲਾਉਂਗਾ ਤੇ ਬਾਈ ਇਲੈਕਸ਼ਨ ਕਰੂਗਾ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਉਥੇ ਅਨਾਉਂਸ ਹੋ ਕੇ ਸੀ ਮੁੱਖ ਮੰਤਰੀ ਸਾਹਿਬ ਨਾਲ ਦੇ ਅਫਸਰਾਂ ਨੂੰ ਕੁੱਛ ਲਿਆ ਕਰੋ ਕੋਡ ਆਫ ਕੰਡਕਟ ਲਾਗੂ ਹੋ ਗਿਆ। ਉਥੇ ਤੁਹਾਡੇ ਸਾਈਨ ਨਹੀਂ ਚੱਲਣਗੇ। ਤੁਹਾਨੂੰ ਈਵਨ ਕੋਈ ਐਸਐਚਓ ਵੀ ਮਿਲ ਨਹੀਂਦੀਗਾ ਜਿਹੜਾ ਤੁਸੀਂ ਕਰੋਗੇ ਕਰਕੇ। ਮੁੱਖ ਮੰਤਰੀ ਦੀ ਖੁਦ ਦੀ ਬਹੁਤ ਉੱਚੀ ਹੁੰਦੀ ਹੈ। ਉਹਦਾ ਸਾਨੂੰ ਧਿਆਨ ਰੱਖਣਾ ਜਿਹਦਾ ਉਹਦੀ ਜਿਹੜਾ ਸਟੇਟਸ ਆ ਉਹਨੂੰ ਥੱਲੇ ਨਹੀਂ ਖਾਣਾ ਚਾਹੀਦਾ। ਮੁੱਖ ਮੰਤਰੀ ਦੇ ਰਤਬੇ ਨੂੰ ਜੋ ਮੁੱਖ ਮੰਤਰੀ ਦਾ ਰਤਬਾ ਉਹ ਹੀ ਰਹੇਗਾ। ਕੋਈ ਕੋ ਆਜ ਵੀ ਮੈਂ ਇਹ ਕਹਿਣਾ ਕਿ ਲੋ ਕਾਲੀ ਦਾ ਦੇ ਹੱਥ ਪੜ ਕੇ ਪੰਜਾਬ ਦੇ ਵਿੱਚ ਅਖਾਲੀ ਦਲ ਦਾ ਕਮਜ਼ੋਰ ਹੋਣਾ ਬੜੀਆਂ ਕੀਗਾਂ ਨੂੰ ਜਿਹੜੀ ਉਹਦੇ ਵਿੱਚ ਨੁਕਸਾਨ ਹੋਏਗਾ ਇੱਕ ਅਖਾਲੀ ਦਲ ਇਹੋ ਜਿਹਾ ਵਰਕ ਜਿੰਨੇ ਹਿੰਦੂ ਸਿੱਖੀ ਇੱਕ ਤਾਂ ਵੀ ਕਾਇਮ ਰੱਖੀ ਆਤਵਾਦ ਦੇ ਵਿੱਚ ਹਿੰਦੂ ਸਿੱਖ ਭਾਵੇਂ ਬੇਸ਼ੱਕ ਅਖਾਲੀ ਦਲ ਆਤਵਾਦੀ ਦੀ ਦੇ ਭੂਗਤੀ ਜਾਂਦਾ ਰਹੇ ਪਰ ਇਹਨਾਂ ਨੂੰ ਮੋਡਰੇਟਿਵ ਸਮਝਿਆ ਗਿਆ ਨਾ ਕਿ ਐਂਟੀ ਜਾਂ ਗਰਮਖਿਆਲੀ ਨਹੀਂ ਸਮਝਿਆ ਗਿਆ ਉਹ ਬਦਲ ਸੁਖਬੀਰ ਬਦਲ ਕੋਲ ਰਿਸੋਰਸ ਜੀ ਵੀ ਹੈਗੇ ਬਟੇ ਬਾਦਲ ਸਭ ਦੇ ਵੇਲੇ ਦੇ ਜਿਹੜੇ ਲੀਡਰ ਇਹਨਾਂ ਨਾਲ ਅਪਰੇਸ਼ਨ ਵੀ 하게 ਪਰ ਸੁਖਵੀਰ ਬਾਦਲ ਨੂੰ ਉਹ ਜੰਡਲੀ ਤੋਂ ਨਿਕਲਣਾ ਪਏਗਾ ਜੇ ਕਾਲੀ ਦਾਲ ਬਚਾਉਣਾ ਪਰ ਮੇਰਾ ਖਿਆਲ ਹੈ ਕਿ ਉਹ ਜੰਡਲੀ ਤੋਂ ਨਿਕਲਣਾ ਨਹੀਂ ਚਾਹਦਾ ਨੁਕਸਾਨ ਇਹ ਕਾਲੀ ਦਾਲ ਦਾ ਵੀ ਕਰੇਗਾ ਤੇ ਪੰਜਾਬ ਦਾ ਵੀ ਕਰੇ ਅੱਜ ਪ੍ਰਧਾਨ ਜੀ ਨੇ ਸਟੇਬਲ ਨਹੀਂ ਜਾਈ ਮੈਂ ਤਾਂ ਨਿਕਾਲੋ ਇਫ ਮੈਂ ਕਿੱਥੇ ਜਾ ਰਿਹਾ ਪੇਟ ਨੂੰ ਤੇ ਚਾਹ ਪੀ ਕੇ ਜਾਉਂਗਾ ਕਿਉਂਕਿ ਪੁਰਾਣਾ ਪਰਵਾ ਰਹੇ ਹਰ ਸਰਦਾਰ ਪੂਰਨ ਸਿੰਘ ਦਾ ਤੁਹਾਨੂੰ ਪਤਾ ਹੀ ਉਹਨਾਂ ਦੇ ਟਾਈਮ ਤੋਂ ਕਿ ਵਟੇਰ ਦਾ ਉਹ ਸਭ ਦੇ 10:30 ਦੇ ਬੜੇ ਫੈਮਿਲੀ ਟ੍ਰਿਪਸ ਔਰ ਜਿੰਨਾ ਫਟੇ ਘਟ ਚੁੜੀਆ ਤੇ ਬੇਸ਼ੱਕ ਪਾਇਮੇ ਇੱਕ ਨਾਂ ਹੈ ਪਰ ਇਹਨਾਂ ਲੋਕਾਂ ਦਾ ਵੀ ਮੈਂ ਮਤ ਕਰਦਾ ਕਿ ਇਹਨਾਂ ਨੇ ਬੜੇ ਉਹਦੀਆ ਤਰੀਕੇ ਨਾਲ ਵੋਟਾਂ ਪਾਈਆਂ ਔਰ ਬਹੁਤ ਘੱਟ ਲੀਡਰਾਂ ਨੂੰ ਉਤਾਰ ਕੇ ਜਿਹੜੇ ਪੁਰਾਣੇ ਵਰਕਰ ਯਾਦ ਰੱਖਣ ਤੇ ਵਾਕੇ ਉਹਨਾਂ ਨੇ ਬਹੁਤ ਯਾਦ ਰੱਖਿਆ ਤੇ ਉਹਨਾਂ ਨੇ ਆਪਣੇ ਜੀ ਆਣ ਨਾਲ ਕੀਤੀ ਬਾਜਾ ਸਾਹਿਬ ਔਰ ਸਾਰੇ ਵਰਕਰਾਂ ਨੇ ਜਿੰਨਾ ਕੰਮ ਕੀਤਾ ਖਾਰਾਂ ਦਾ ਮਤਨ ਵਰਕਰ ਜਿਹੜਾ ਜੀ ਬਬਾ ਨਾਮ ਜਿਮਨੀ ਚੋਣਾ ਹੋਣ ਵਾਲੀ ਆ ਸੰਗਸਦ ਨੂੰ ਕਿਹੜਾ ਕੈਂਡੀਡੇਟ ਹੋਵੇਗਾ ਮੇਰੇ ਕੋਲ ਜੇ ਤੇ ਚਾਰ ਆਉਣੀਆਂ ਨੇ ਜਿਹੜਾ ਕੋਈ ਕੰਮ ਹੋਵੇ ਬਾਅਦ ਵਿੱਚ ਆ ਲੜਾਂਗੇ ਤੇ ਜਿੱਤਾਂਗੇ